ਹਾਂਜੀ ਸਾਥੀਓ, ਇੱਕ ਵਾਰੀ ਦੱਸ ਦਿਓ ਕਿ ਆਵਾਜ਼ ਕਲੀਅਰ ਏ ਤੇ ਵੀਡੀਓ ਕਲੀਅਰ ਏ? ਓਕੇ। ਬਹੁਤ ਹੀ ਸਤਿਕਾਰਯੋਗ ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੂੰ ਆਪਣੇ ਕਰ ਫਰਜ਼ ਮੁਕੰਮਲ, ਤੂੰ ਆਪਣੇ ਕਰ ਫਰਜ਼ ਮੁਕੰਮਲ, ਅੱਗਿਓਂ ਬਾਕੀ ਸਾਰੀ ਮਰਜ਼ੀ ਮਾਲਕ ਦੀ। ਆਪਣੀ ਥਾਂ ਤੂੰ ਪੂਰਾ ਰਹਿ, ਆਉਣੀ ਏ ਵਾਰੀ ਤੇਰੀ, ਮਰਜ਼ੀ ਮਾਲਕ ਦੀ। ਅਰਕ ਮੁੱਲੇ ਬੇਸ਼ੱਕ ਮਾਲਕ ਰਾਹ ਤੇ ਦੇਵਣ ਰੋੜ ਕੇ ਮਿਹਨਤ ਛੱਡਣੀ ਨਹੀਂ। ਇਸ ਲਈ ਸਾਥੀਓ, ਸਾਡੇ ਵੱਲੋਂ ਜਿਹੜੀ ਲਗਾਤਾਰ ਮਿਹਨਤ ਭਰਤੀ ਨੂੰ ਪੂਰਾ ਕਰਾਉਣ ਦੇ ਲਈ ਕੀਤੀ ਜਾ ਰਹੀ ਹੈ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਜਿਹੜਾ ਆਪਾਂ 11 ਤਰੀਕ ਦਾ ਗੰਭੀਰਪੁਰ ਧਰਨਾ ਰੱਖਿਆ ਹੋਇਆ ਸੀ, ਉਸ ਦੇ ਸਬੰਧ ਦੇ ਵਿੱਚ ਕੱਲ੍ਹ ਜਦੋਂ ਅਸੀਂ ਪਹਿਲਾਂ ਹੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਸੀ। ਸਾਥੀਓ, ਤੁਹਾਨੂੰ ਪਤਾ ਹੈ ਕਿ ਕੱਲ੍ਹ ਵੀ ਅਸੀਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਲਿਆਂਦੀ ਸੀ ਕਿ ਜਦੋਂ ਵੀ ਅਸੀਂ ਉੱਥੇ ਗੰਭੀਰਪੁਰ ਪ੍ਰੋਟੈਸਟ ਜਦੋਂ ਲਾਉਣ ਲਈ ਅਸੀਂ ਪਹਿਲਾਂ ਪਹੁੰਚ ਗਏ ਤੇ ਫਿਰ ਪ੍ਰਸ਼ਾਸਨ ਵੱਲੋਂ ਸਾਨੂੰ ਬੁਲਾਇਆ ਗਿਆ ਕਿ ਇੱਕ ਵਾਰ ਸਾਡੇ ਨਾਲ ਆ ਕੇ ਮੀਟਿੰਗ ਕਰੋ। ਦੇਰ ਮੀਟਿੰਗ ਕਰਨ ਤੋਂ ਬਾਅਦ ਆਪਣੇ DSP ਸਾਹਿਬ ਜੀ ਨੇ ਇੱਕ ਮੀਟਿੰਗ ਕਰਨ ਲਈ ਆਪਾਂ ਨੂੰ ਅੱਜ ਦਾ ਜਿਹੜਾ ਸਮਾਂ ਦਿੱਤਾ ਸੀ, ਉਹ ਸਾਥੀਓ ਅਸੀਂ ਮੀਟਿੰਗ ਕਰਨ ਆਏ ਸੀ। ਸਾਰੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਐਜੂਕੇਸ਼ਨ ਸੈਕਟਰੀ ਮੈਡਮ ਜੀ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਗੱਲਬਾਤ ਕੀਤੀ ਗਈ। ਉਹ ਸਾਰੀ ਗੱਲਬਾਤ ਏ, ਉਹ ਕੁਲਵਿੰਦਰ ਸਾਮਾ ਜੀ ਤੁਹਾਨੂੰ ਕਰਨਗੇ।
ਬਹੁਤ ਹੀ ਸਤਿਕਾਰਯੋਗ ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਜਿਹੜੀ ਆਪਣੀ ਅੱਜ ਮੀਟਿੰਗ ਉੱਚ ਅਧਿਕਾਰੀਆਂ ਨਾਲ, ਸੈਕਟਰੀ ਮੈਡਮ ਨਾਲ ਇੱਥੇ ਆਪਣੀ ਹੋਈ ਸੀਗੀ। ਤੇ ਸਾਥੀਓ, ਮੀਟਿੰਗ ਇਸ ਤਰ੍ਹਾਂ ਵੀ ਆਪਣਾ ਜਿਹੜਾ ਮੀਟਿੰਗਾਂ ਦੇ ਵਿੱਚ ਮੰਗਾਂ ਸੀਗੀਆਂ, ਮੁੱਖ ਮੰਗਾਂ ਆਪਣੀ ਜਿਹੜੀ backlog ਦੀ ਭਰਤੀ ਨੂੰ ਲੈ ਕੇ ਹੈਗੀ ਹੈ। ETT 2994 backlog ਜਾਂ ਕੁਝ ਹੋਰ ਪੋਸਟਾਂ ਜਿਹੜੀਆਂ ਫਰੈਸ਼ ਦੇ ਵਿੱਚੋਂ ਰਹਿੰਦੀਆਂ ਨੇ ਉਹਦੇ। ਉਹ ਮੀਟਿੰਗ ਦੇ ਵਿੱਚ ਸਾਥੀਓ, ਜੇ ਤੁਸੀਂ ਸਹੀ ਪੁੱਛੋ ਤਾਂ ਆਪਣੀ ਜਿਹੜੀ ਗੱਲ ਹੈ ਇੱਥੇ ਅਟਕੀ ਹੋਈ ਹੈ। ਉਹੀ ਗੱਲਾਂ ਆਪਾਂ ਨੂੰ ਜਿਹੜੀਆਂ ਪਿਛਲੇ ਸਮੇਂ 'ਚ ਤੁਹਾਨੂੰ ਕਹੀਆਂ ਜਾ ਰਹੀਆਂ ਨੇ ਫਾਈਲਾਂ ਬਾਰੇ, ਜਿਹੜੀਆਂ ਆਪਣੀਆਂ ਫਾਈਲਾਂ ਨੇ, ਉਹ ਫਾਈਲਾਂ 'ਚ ਹਜੇ ਕੁਝ ਕਮੀਆਂ ਨੇ ਜਾਂ ਫਾਈਲਾਂ ਹਜੇ ਤੁਹਾਡੀਆਂ ਆਈਆਂ ਨਹੀਂ ਜਾਂ ਗਈਆਂ ਨੇ ਜਾਂ ਭੇਜ ਦਿਆਂਗੇ। ਬਸ ਕੁੱਲ ਮਿਲਾ ਕੇ ਸਾਥੀਓ, ਆਪਾਂ ਨੂੰ ਫਾਈਲਾਂ ਦੇ ਵਿੱਚ ਹੀ ਉਲਝਾਇਆ ਹੋਇਆ।
ਉਹ ਫਾਈਲਾਂ ਆਪਣੀਆਂ ਜਿਹੜੀਆਂ ਇਹਨਾਂ ਅਫਸਰ ਨੇ ਉਲਝਾਈਆਂ ਹੋਈਆਂ ਨੇ, ਆਪਣੀਆਂ ਫਾਈਲਾਂ ਜਿਹੜੀਆਂ ਪਾਸ ਨਹੀਂ ਹੋ ਰਹੀਆਂ, ਇਹ ਇੱਕ ਫਾਈਲਾਂ ਸਿਰਫ ਆਪਣੀਆਂ ਕਮੀ ਦੇ ਕਾਰਨ ਉਲਝੀਆਂ ਹੋਈਆਂ ਨੇ। ਕੋਈ ਫਾਈਲਾਂ ਇਹਨੇ 6 ਮਹੀਨਿਆਂ ਤੋਂ, ਮੈਂ ਤੁਹਾਨੂੰ ਅੱਗੇ ਗੱਲ ਕਹੀ, ਫਾਈਲਾਂ ਉਲਝਣ ਦਾ ਕੋਈ ਮੁੱਖ ਕਾਰਨ ਨਹੀਂ ਹੈਗਾ। ਇਹ ਆਪਣੀ ਜਿਹੜੀ ਕਮੀ ਕਿੱਥੇ ਹੈਗੀ ਹੈ ਕਿ ਆਪਾਂ ਜਿਹੜਾ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਜਿਹੜਾ ਘਰਾਂ ਦੇ ਵਿੱਚੋਂ ਨਹੀਂ ਨਿਕਲਦੇ, ਇਸ ਕਮੀਆਂ ਮਾਰ ਜਾਂਦੀਆਂ ਨੇ। ਇਸ ਕਰਕੇ ਸਾਥੀਓ, ਤੁਹਾਨੂੰ ਇਹੀ ਗੱਲਬਾਤ, ਇਹੀ ਆਸ਼ਵਾਸਨ ਦਿੰਦੇ ਹਾਂ ਕਿ ਆਪਾਂ ਜਿਹੜੀ ਅੱਜ ਮੀਟਿੰਗ ਕੀਤੀ ਹੈ, ਅਸੀਂ ਇਹੀ ਡਿਪਟੀ ਸਾਹਿਬ ਨੂੰ ਕਿਹਾ ਸੀਗਾ ਵੀ ਇਹ ਅਸੀਂ ਜਿਹੜੀ ਇੱਕ ਲਾਸਟ ਮੀਟਿੰਗ ਜਿਹੜੀ ਇੱਥੇ ਤੁਹਾਡੇ ਕਹਿਣ ਤੇ ਅਫਸਰਾਂ ਦੇ ਨਾਲ ਕਰਕੇ ਜਾਵਾਂਗੇ। ਤੇ ਤੁਹਾਡੇ ਨਾਲ ਹੀ ਵਾਅਦਾ ਸਾਥੀਓ, ਇਹ ਸਾਡੀ ਅੱਜ ਇੱਥੇ ਲਾਸਟ ਹੀ ਮੀਟਿੰਗ ਸੀ ਅਫਸਰਾਂ ਦੇ ਨਾਲ। ਅਸੀਂ ਡਿਪਟੀ ਸਾਹਿਬ ਨੂੰ ਗੱਲਬਾਤ ਦੱਸ ਦਿੱਤੀ ਵੀ ਅਸੀਂ ਕੋਈ ਸੈਟੀਸਫਾਈ ਮੀਟਿੰਗ ਦੇ ਨਾਲ ਨਹੀਂ ਹੋਏ, ਸਾਨੂੰ ਉਹੀ ਗੱਲਾਂ ਦੇ ਵਿੱਚ ਇੱਥੇ ਅਫਸਰਾਂ ਵੱਲੋਂ ਉਲਝਾਇਆ ਜਾ ਰਿਹਾ ਹੈ। ਸਾਥੀਓ, ਮੇਨ ਜਿਹੜੀ ਤੁਹਾਨੂੰ ਮੈਂ ਗੱਲ ਦੱਸ ਦਿਆਂ, ਫਾਈਲਾਂ ਕਿਸ ਤਰ੍ਹਾਂ ਇੱਥੋਂ ਚੱਲਣੀਆਂ ਨੇ, ਕਿਸ ਤਰ੍ਹਾਂ ਸਿਲਸਿਲਾ ਹੱਲ ਹੋਣਾ, ਕਿਸ ਤਰ੍ਹਾਂ ਤੁਹਾਨੂੰ joining ਲੈਟਰ ਮਿਲਣੀ ਹੈ। ਇੱਥੇ ਸਾਥੀ ਗੱਲ ਕਰ ਰਹੇ ਨੇ ਸਕਰੂਟਨੀਆਂ ਦੀ। ਮੈਂ ਮੈਸੇਜ ਵੇਖਿਆ ਸੀ ਸਾਥੀ, ਸਕਰੂਟਨੀ ਦੀ ਗੱਲ ਕਰੋ। ਸਾਥੀਓ, ਉੱਥੇ ਉਹ ਫਾਈਲਾਂ ਨਹੀਂ ਮੰਨ ਰਹੇ, ਤੁਸੀਂ ਤਾਂ ਸਕਰੂਟਨੀ ਦੀ ਗੱਲਬਾਤ ਕਰਦੇ ਹੋ। ਇਸ ਕਰਕੇ ਇਹਨਾਂ ਗੱਲਾਂ 'ਚੋਂ ਬਾਹਰ ਆ ਕੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਧਰਨੇ ਦਾ ਐਲਾਨ ਕੀਤਾ ਹੋਇਆ ਹੈ, ਜੋ ਸਿੱਖਿਆ ਮੰਤਰੀ ਦੇ ਪਿੰਡ ਆਪਾਂ ਗੰਭੀਰਪੁਰ ਲਾਉਣਾ, ਉਸ ਦੇ ਲਈ ਤੁਸੀਂ ਤਿਆਰ ਬਰ ਤਿਆਰ ਰਹੋ। ਸਾਡੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਚੱਲ ਰਹੀ ਹੈ, ਅਸੀਂ ਧਰਨਾ ਲਗਾਵਾਂਗੇ। ਜਿਹੜੀਆਂ ਤੁਸੀਂ ਸਾਨੂੰ ਫਾਈਲਾਂ ਦਾ ਜਾਂ ਕੁਝ ਕਹਿ ਰਹੇ ਜੇ, ਇਹ ਸਰਕਾਰ ਨੂੰ ਪਤਾ ਹੈ ਕਿਸ ਤਰ੍ਹਾਂ, ਕਦੋਂ, ਕਿੰਨੇ ਸਮੇਂ 'ਚ ਜਲਦੀ ਪੂਰੀਆਂ ਕਰਵਾ ਕੇ ਤੇ ਸਾਡਾ ਜਿਹੜਾ ਪ੍ਰੋਸੈਸ ਸ਼ੁਰੂ ਕਰਾਉਣਾ ਹੈ। ਸਾਡੀ ਡਿਪਟੀ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਤੁਸੀਂ ਸਾਡੇ ਨਾਲ ਇੱਕ ਵਾਰੀ ਬੈਠ ਕੇ ਗੱਲਬਾਤ ਕਰੋ, ਅਸੀਂ ਤੁਹਾਡਾ ਕੋਈ ਮਸਲਾ ਹੱਲ ਕਰਾਂਗੇ, ਇੱਕ ਵਾਰੀ ਤੁਸੀਂ ਇਸ ਤਰ੍ਹਾਂ ਦਾ ਸਟੈਪ ਨਾ ਚੱਕੋ। ਠੀਕ ਹੈ, ਅਸੀਂ ਬੈਠ ਕੇ ਗੱਲਬਾਤ ਕਰਾਂਗੇ, ਜੋ ਵੀ ਮਸਲਾ ਹੱਲ ਨਿਕਲਦਾ ਹੈ। ਪਰ ਸਾਥੀਓ, ਜਿਹੜਾ ਧਰਨਾ ਹੈ ਨਾ, ਉਹ ਆਪਾਂ ਲਗਾਉਣਾ ਹੀ ਲਗਾਉਣਾ, ਉਸ ਦੇ ਲਈ ਤੁਸੀਂ ਜਿਹੜਾ ਹੈਗਾ ਤਿਆਰ ਰਿਹਾ ਜੇ, ਤੁਹਾਨੂੰ ਜਲਦ ਜਿਹੜੀ ਡੇਟ ਹੈ ਅਨਾਉਂਸ ਕਰ ਦਿੱਤੀ ਜਾਏਗੀ। ਬਾਕੀ ਸਾਥੀਓ, ਤੁਹਾਨੂੰ ਇੱਕ ਹੋਰ ਗੱਲਬਾਤ ਦੱਸ ਦਿਆਂ ਮੈਂ। ਇੱਕ ਸਾਥੀ ਕੁਝ ਫਰੈਸ਼ ਦਾ ਕਹਿ ਰਹੇ ਸੀਗੇ, ਉਹ ਕਾਫੀਆਂ ਦੇ ਫੋਨ ਵੀ ਆਏ, ਬਹੁਤ ਕੁਝ ਕਿਹਾ। ਤੇ ਸਾਥੀਓ, ਇੱਕ ਗੱਲ ਤੁਹਾਨੂੰ ਅੱਜ ਮੈਂ ਇਸ ਲਾਈਵ ਮਾਧਿਅਮ ਰਾਹੀਂ ਫਿਰ ਕਹਿ ਦਿੰਦਾ, ਫਰੈਸ਼ ਦਾ ਜਿਹੜੇ ਸਾਥੀ ਵਹਿਮ ਪਾਲੀ ਫਿਰਦੇ ਨਾ ਮਨ ਦੇ ਵਿੱਚ ਵੀ ਅਸੀਂ ਫਰੈਸ਼ ਪਵਾ ਲਾਂਗੇ ਜਾਂ ਕੁਛ ਹੈਗਾ, ਤੇ ਸਾਥੀਓ, ਇਦਾਂ ਦਾ ਕੁਛ ਨਹੀਂ ਹੋਣ ਵਾਲਾ। ਸਾਡੀ ਇੱਕੋ ਇੱਕ ਮੰਗ ਹੈ, ਅੱਜ ਵੀ ਅਸੀਂ ਅੰਦਰ ਇਹੀ ਮੰਗ ਆਵਦੀ ਰੱਖ ਕੇ ਆਏ ਹਾਂ ਕਿ ਅਸੀਂ ਇੱਕ ਵੱਡੀ ਮੰਗ ਨੂੰ ਲੈ ਕੇ ਚੱਲੇ ਹੋਏ ਹਾਂ, backlog ਨੂੰ, ਫਰੈਸ਼ ਨੂੰ ਜਿਹੜਾ ਹੈਗਾ ਇਕੱਠਾ ਪੂਰਾ ਕੀਤਾ ਜਾਵੇ। ਉਹ ਕਹਿੰਦੇ ਵੀ ਸਾਡੇ ਕੋਲ ਇਦਾਂ ਦਾ ਹਜੇ ਕੋਈ ਮਸਲਾ ਨਹੀਂ ਹੈਗਾ, ਬਾਕੀ ਤੁਹਾਡਾ ਮੇਨ ਮਸਲਾ ਹੈਗਾ ਫਾਈਲਾਂ ਦਾ। ਵੀ ਉਹ ਫਿਰ ਉਹੀ ਗੱਲ, ਫਾਈਲਾਂ ਤੇ ਗੱਲ ਆ ਜਾਂਦੀ ਹੈ, ਫਾਈਲਾਂ ਕਿਵੇਂ ਪਾਸ ਕਰਨੇ ਨੇ, ਕਿਵੇਂ ਹੋਣਾ, ਇਹ ਸਾਰਾ ਕੁਝ ਸਾਥੀਓ ਜਿਹੜਾ ਇੱਕ ਹੈਗਾ, ਇੱਕ ਧਰਨੇ ਦੇ ਰੂਪ 'ਚ ਜੋ ਸਰਕਾਰ ਤੇ ਪ੍ਰੈਸ਼ਰ ਬਣਾਓਗੇ ਨਾ, ਤੁਹਾਨੂੰ ਅੱਗੇ ਵੀ ਕਿਹਾ, ਫਾਈਲਾਂ ਦਾ ਕੰਮ ਤਾਂ ਜਿਹੜਾ ਹੈਗਾ ਨਾ ਦਿਨਾਂ ਵਿੱਚ ਹੋ ਜਾਊਗਾ, ਕੋਈ 2-4 ਦਿਨ, 5 ਦਿਨਾਂ ਦੀ ਗੇਮ ਹੈ ਫਾਈਲਾਂ ਵਾਲੀ। ਇਸ ਕਰਕੇ ਸਾਥੀਓ, ਇਹਨਾਂ ਗੱਲਾਂ ਦੇ ਵਿੱਚੋਂ ਬਾਹਰ ਆ ਜਾਓ, ਕਿਸੇ ਦੇ ਮਗਰ ਲੱਗ ਕੇ ਇਹ ਨਾ ਸੋਚੋ ਕਿ ਇਹ ਜਿਹੜੇ ਸਾਥੀ ਕੰਮ ਕਰ ਰਹੇ ਨੇ, ਵਰਕ ਕਰ ਰਹੇ ਨੇ, ਇਹ ਆਵਦਾ ਨੰਬਰ ਪਵਾਉਣਾ ਚਾਹੁੰਦੇ ਨੇ ਜਾਂ ਇੱਦਾਂ ਕਰਨਾ ਚਾਹੁੰਦੇ ਨੇ, ਇੱਦਾਂ ਕਰਨਾ ਚਾਹੁੰਦੇ ਨੇ। ਤੁਹਾਨੂੰ ਸਾਰੇ ਸਾਥੀਆਂ ਨੂੰ ਇਹੀ ਫਿਰ ਲਾਈਵ ਦੇ ਵਿੱਚ ਵੀ ਇਹੀ ਗੱਲ ਕਰਾਂਗੇ ਅਸੀਂ ਕਿ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਸਾਡਾ ਸਾਥ ਦਿਓ।
ਤੁਹਾਨੂੰ ਜਿਹੜਾ ਅਸੀਂ ਕਹਿ ਰਹੇ ਹਾਂ ਵੀ ਮਹੀਨੇ ਡੇਢ ਦੇ ਵਿੱਚ ਵਿੱਚ ਤੁਹਾਡਾ ਕੰਮ ਅਸੀਂ ਕਰਵਾ ਕੇ ਰਹਾਂਗੇ। ਇਹ ਫਾਈਲਾਂ ਵੀ ਪਾਸ ਹੋਣਗੀਆਂ, ਸਕਰੂਟਨੀ ਵੀ ਹੋਊਗੀ, joining ਵੀ ਸਾਰੇ ਸਾਥੀਆਂ ਨੂੰ ਮਿਲੂਗੀ। 5994 ਭਰਤੀ ਦੇ ਅਕੋਰਡਿੰਗ ਜਿੰਨਾ ਵੀ ਸਾਥੀਆਂ ਦਾ ਨੰਬਰ ਆਉਂਦਾ ਹੈ, ਉਹਦੇ ਵਿੱਚ ਕੋਈ ਵੀ ਸਾਥੀ ਜਿਹੜਾ ਭਰਤੀ ਦੇ ਵਿੱਚੋਂ ਬਾਹਰ ਨਹੀਂ ਰਹੂਗਾ। ਸਾਰੀ ਭਰਤੀ ਨੂੰ ਲੈ ਕੇ ਚੱਲੇ ਹੋਏ ਹਾਂ ਸਾਥੀਓ, ਸਾਰੀ ਭਰਤੀ ਪੂਰੀ ਕਰਵਾਵਾਂਗੇ। ਜਿਹੜਾ ਤੁਸੀਂ ਸਾਡਾ ਸਾਥ ਹੈ, ਇੱਕ ਮੁੱਠ ਹੋ ਕੇ ਦੇਣਾ ਹੈ। ਹੁਣ ਜਿਹੜੀ ਸਾਡੀ ਡਿਪਟੀ ਸੈਕਟਰੀ ਸਾਹਿਬ ਨਾਲ ਗੱਲਬਾਤ ਹੋਈ ਸੀਗੀ, ਉਹਨਾਂ ਨੇ ਇੱਕ ਵਾਰ ਇਹੀ ਕਿਹਾ ਵੀ ਤੁਸੀਂ ਮੇਰੇ ਨਾਲ ਮਿਲੋ, ਸਾਡੀ ਗੱਲਬਾਤ ਬੈਠ ਕੇ ਕਰੋ ਜਾਂ ਜਿਵੇਂ ਵੀ ਹੈਗਾ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਅੱਗੋਂ ਕੀ ਸਾਨੂੰ ਮਿਲਦਾ। ਸਾਡੀ ਜਿਹੜੀ ਮੇਨ ਮੁੱਖ ਮੰਗ ਸਾਥੀਓ ਹੁਣ ਜਿਹੜੀ ਚੱਲ ਰਹੀ ਹੈ, ਜਿਹੜੇ ਅਧਿਕਾਰੀਆਂ ਦਾ ਨਾਮ ਇਹ ਲੈਂਦੇ ਨੇ, ਉੱਥੇ ਫਾਈਲਾਂ ਗਈਆਂ ਨੇ, ਉੱਥੋਂ ਆਉਣੀਆਂ ਨੇ ਜਾਂ ਭੇਜਣੀਆਂ ਨੇ, ਜਿਵੇਂ ਵੀ ਹੈਗਾ, ਉਹ ਅਧਿਕਾਰੀ ਪਲੱਸ ਸਿੱਖਿਆ ਮੰਤਰੀ ਪਲੱਸ ਸਿੱਖਿਆ ਸੈਕਟਰੀ, ਡਿਪਟੀ ਸੈਕਟਰੀ, DGS, ਜਿੰਨੇ ਅਧਿਕਾਰੀ ਨੇ ਉਹਨਾਂ ਨਾਲ ਬੈਠ ਕੇ ਸਾਡੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਥੀਓ, ਲਾਈਵ ਮਾਧਿਅਮ ਰਾਹੀਂ ਅਸੀਂ ਡਿਪਟੀ ਸੈਕਟਰੀ ਨੂੰ ਵੀ ਤੇ ਆਪਣੇ ਅਨੰਦਪੁਰ ਦੇ ਪ੍ਰਸ਼ਾਸਨ ਨੂੰ ਵੀ ਅੱਜ ਕਹਿ ਰਹੇ ਹਾਂ, ਅੱਜ ਕੱਲ੍ਹ ਦੇ ਵਿੱਚ ਵਿੱਚ ਸਾਡੀ ਜਿਹੜੀ ਹੈਗੀ ਮੀਟਿੰਗ ਫਾਈਨਲ ਕਰਾ ਕੇ ਸਾਨੂੰ ਇਹ ਝੰਜਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਨਹੀਂ ਤਾਂ ਸਾਨੂੰ ਜਿਹੜਾ ਹੈਗਾ ਤੁਸੀਂ ਇਹ ਜਿਹੜਾ ਸਾਨੂੰ ਕਹਿ ਲਓ ਇੱਕ ਹਿਸਾਬ ਨਾਲ ਤੁਸੀਂ ਜੇ ਫਿਰ ਕਹੋਗੇ ਕਰ ਰਿਆਂਗੇ, ਹੋ ਜਾਏਗਾ, ਜੇ ਇਹ ਚੱਕਰਾਂ ਵਿੱਚ ਪਾਓਗੇ ਤਾਂ ਅਸੀਂ ਜਿਹੜਾ ਹੈਗਾ ਜਿਹੜਾ ਆਪਦਾ ਸਾਥੀਆਂ ਨੂੰ ਰੋਕ ਕੇ ਰੱਖਿਆ ਹੋਇਆ ਹੈ, ਅਸੀਂ ਹੁਣ ਬਿਨਾਂ ਦੱਸੇ ਜਿਹੜਾ ਹੈਗਾ ਪ੍ਰੋਟੈਸਟ ਅਸੀਂ ਗੰਭੀਰਪੁਰ ਲਾਵਾਂਗੇ। ਫਿਰ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦਈਏ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਲਾਈਵ ਦੇ ਵਿੱਚ ਸਾਡੀ ਗੱਲਬਾਤ ਸੁਣ ਲਵੇ। ਅਸੀਂ ਫਿਰ ਓਨੀ ਦੇਰ ਤੱਕ ਉਹ ਜਿਹੜਾ ਉੱਥੇ ਅਸੀਂ ਬੈਠ ਕੇ ਸੜਕਾਂ ਦੇ ਓਨੀ ਦੇਰ ਤੱਕ ਨਹੀਂ ਉੱਠਾਂਗੇ, ਜਿੰਨੀ ਦੇਰ ਤੱਕ ਸਾਡੀ ਜਿਹੜੀ ਭਰਤੀ ਸਾਰੀ ਪੂਰੀ ਨਹੀਂ ਹੁੰਦੀ ਤੇ ਸਾਰੇ ਸਾਥੀਆਂ ਨੂੰ joining ਲੈਟਰ ਮਿਲ ਕੇ ਸਾਥੀਓ ਸਾਡੇ ਹੱਥਾਂ ਦੇ ਵਿੱਚ ਨਹੀਂ ਆਉਂਦੇ। ਇਸ ਕਰਕੇ ਸਾਥੀਓ ਤੁਹਾਨੂੰ ਸਾਥ ਦੇਣਾ ਪੈਣਾ ਹੈ। ਵਾਅਦਾ ਹੈ ਤੁਹਾਡੇ ਨਾਲ, ਤੁਹਾਨੂੰ ਹਰੇਕ ਲਾਈਵ ਦੇ ਵਿੱਚ ਕਹਿੰਦੇ ਆ, ਮਹੀਨੇ ਡੇਢ ਦੇ ਵਿੱਚ, ਮਾਰਚ ਦੇ ਵਿੱਚ ਵਿੱਚ ਤੁਹਾਡਾ ਅਸੀਂ ਕੰਮ ਕਰਵਾ ਦਿਆਂਗੇ, ਜਿਵੇਂ ਮਰਜ਼ੀ ਕਰਵਾਈਏ। ਨੌਕਰੀ ਵੀ ਜ਼ਰੂਰ ਤੁਹਾਨੂੰ ਦਵਾਵਾਂਗੇ। ਕੋਈ ਅਸੀਂ ਗੱਲਾਂ ਦਾ ਕੜਾਹ ਨਹੀਂ, ਕੋਈ 6 ਮਹੀਨੇ ਜਾਂ 4 ਮਹੀਨੇ, ਇਦਾਂ ਦਾ ਕੁਝ ਨਹੀਂ ਸਾਡੇ ਕੋਲ ਹੈਗਾ। ਅਸੀਂ ਦਿਨਾਂ ਦੇ ਵਿੱਚ ਕੰਮ ਕਰਵਾਵਾਂਗੇ। ਫਰੈਸ਼ ਵਾਲਾ ਵਹਿਮ ਆਦਾ ਪਾਲ ਦਿਓ, ਜਿਹੜਾ ਮਨ ਦੇ ਵਿੱਚ ਪਾਲਿਆ ਤੁਸੀਂ ਕੱਢ ਦਿਓ, ਕੁਛ ਨਹੀਂ ਇਦਾਂ ਦਾ ਹੋਣ ਵਾਲਾ। ਵੱਡੀ ਲਿਸਟ ਲੈ ਕੇ ਨਿਕਲਾਂਗੇ ਉੱਥੋਂ, ਚਾਹੇ ਉਹ backlog ਦਾ 2994 ਹੈ, ਚਾਹੇ ਜੋ ਫਰੈਸ਼ ਦਾ, ਸਾਰਾ ਇਕੱਠਾ ਹੋਏਗਾ ਸਾਥੀਓ। ਇਹ ਤੁਹਾਡੇ ਨਾਲ ਵਾਅਦਾ ਹੈ। ਹਾਂ, ਇਹ ਤੁਹਾਨੂੰ ਦੱਸ ਦਈਏ, ਅੰਦਰ ਵੀ ਇਹ ਗੱਲ ਅਸੀਂ ਕਰਕੇ ਆਏ ਹਾਂ ਵੀ ਇਦਾਂ ਦਾ ਅਸੀਂ ਕੁਛ ਨਹੀਂ ਹੋਣ ਦੇਣਾ। ਪ੍ਰਸ਼ਾਸਨ ਨੂੰ ਵੀ ਅਸੀਂ ਗੱਲ, ਆਪਣੇ ਅਫਸਰਾਂ ਨੂੰ ਵੀ ਇਹੀ ਗੱਲ ਕੀਤੀ ਸੀ। ਇਹੀ ਸਾਥੀਓ ਜਿਹੜਾ ਇੱਕ ਲਾਈਵ ਦੇ ਮਾਧਿਅਮ ਤੋਂ ਜਾਣਕਾਰੀ ਮੀਟਿੰਗ ਦੀ ਦਿੱਤੀ ਹੈ ਵੀ ਕੁੱਲ ਮਿਲਾ ਕੇ ਇੱਥੇ ਆਪਾਂ ਨੂੰ ਉਲਝਾਇਆ ਜਾ ਰਿਹਾ। ਜਿੰਨਾ ਤੱਕ ਆਪਾਂ ਉੱਥੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਸਰਕਾਰਾਂ ਦਾ ਪਿੱਟ ਸਿਆਪਾ ਨਹੀਂ ਕਰਦੇ, ਸਰਕਾਰਾਂ ਨੂੰ ਆਪਾਂ ਨਹੀਂ ਘੇਰਦੇ, ਓਨਾ ਤੱਕ ਜਿਹੜਾ ਆਪਣਾ ਸਾਥੀਓ ਕੋਈ ਹੱਲ ਹੋਣ ਵਾਲਾ ਨਹੀਂ ਹੈਗਾ। ਤੁਸੀਂ ਚਾਹੇ ਘਰੇ 1 ਮਹੀਨਾ ਉਡੀਕ ਲਓ, ਚਾਹੇ 2 ਮਹੀਨੇ ਉਡੀਕ ਲਓ, ਜਾਂ ਅੱਗੇ 4 ਸਾਲ ਉਡੀਕ ਲੈ ਜਾਂ 6 ਮਹੀਨੇ ਉਡੀਕ ਲੈ, ਤੇ ਇਹ ਵੀ ਸਮਾਂ ਐਵੇਂ ਬਰਬਾਦ ਹੋ ਜਾਣਾ। ਸਾਡੇ ਕਹਿਣ ਤੇ ਚੱਲੋ, ਘਰਾਂ ਦੇ ਵਿੱਚੋਂ ਨਿਕਲੋ। ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਹੈ, ਮੀਟਿੰਗਾਂ ਦੇ ਵਿੱਚੋਂ ਕੁਝ ਇੱਕ ਕੀਤੀ ਹੈ, ਵੱਧ ਤੋਂ ਵੱਧ ਇੱਕ ਹੋਰ ਕਰ ਲਾਂਗੇ ਬਸ।
ਇੱਕ ਕੀਤੀ, ਇੱਕ ਹੋਰ ਕਰ ਲਾਂਗੇ। ਜਿਹੜਾ ਫਾਈਲਾਂ ਦੇ ਕਾਰਨ ਕਰ ਰਹੇ ਹਾਂ, ਉਹ ਵੀ ਸਾਡੇ ਵਿੱਚ ਪ੍ਰਸ਼ਾਸਨ ਬੈਠੂਗਾ, ਫਾਈਲਾਂ ਵਾਲਾ, ਚਾਹੇ ਪਰਸੋਨਲ ਵਾਲਾ, ਚਾਹੇ ਕੋਈ ਹੈਗਾ, ਉਹ ਪ੍ਰਸ਼ਾਸਨ ਵਿੱਚ ਬੈਠੂਗਾ। ਫਾਈਲ ਦੀ ਕੀ ਦਿੱਕਤ, ਉਹਦੇ ਕਲੀਅਰ ਕਰਾਉਣ ਦੇ ਵਾਸਤੇ ਜਿਹੜੀ ਇੱਕ ਮੀਟਿੰਗ ਅਸੀਂ ਪੈਨਲ, ਜਿਹਦੇ ਵਿੱਚ ਸਿੱਖਿਆ ਮੰਤਰੀ, ਸਾਰਾ ਜਿੰਨਾ ਵੀ ਭਰਤੀ ਨਾਲ ਰਿਲੇਟਡ ਆ, ਸਾਰਾ ਸਟਾਫ, ਸਾਰੇ ਅਧਿਕਾਰੀ ਬੈਠਣਗੇ। ਉਹ ਮੀਟਿੰਗ ਦੀ ਮੰਗ ਡਿਪਟੀ ਸਾਹਿਬ ਨਾਲ ਅਸੀਂ ਬੈਠ ਕੇ ਗੱਲਬਾਤ ਕਰਾਂਗੇ। ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੀ ਮੀਟਿੰਗ ਉਹ ਕਰਵਾਈ ਜਾਵੇ। ਜੇ ਮੀਟਿੰਗ ਨਹੀਂ ਕਰਵਾਉਂਦੇ ਤਾਂ ਸਾਥੀਓ, ਆਪਣਾ ਜਿਹੜਾ ਧਰਨਾ ਲੱਗੂਗਾ ਤੇ ਪੱਕਾ ਧਰਨਾ ਲਾਵਾਂਗੇ। ਇਸ ਤਰ੍ਹਾਂ ਦਾ ਕੋਈ ਨਹੀਂ ਵੀ ਇੱਕ ਦਿਨ ਦਾ ਜਾਂ ਕੁਛ ਹੈਗਾ। ਸਾਥੀਓ, ਇੰਨੀਆਂ ਹੀ ਗੱਲਾਂ ਬਾਤਾਂ ਨੇ। ਇਹੀ ਅੱਜ ਗੱਲਬਾਤ ਜਿਹੜੀ ਮੀਟਿੰਗ ਦੇ ਵਿੱਚ ਹੋਈ, ਸਾਰੀ ਤੁਹਾਡੇ ਸਾਹਮਣੇ ਅਸੀਂ ਕਰ ਦਿੱਤੀ। ਇਸ ਵਿੱਚ ਕੋਈ ਓਹਲਾ ਨਹੀਂ ਹੈਗਾ। ਇਸ ਕਰਕੇ ਸਾਥੀਓ, ਸਾਥ ਦਿਓ, ਵੱਡੇ ਇਕੱਠ ਦੇ ਰੂਪ ਦੇ ਵਿੱਚ ਨਿਕਲੋ ਤੇ ਬਹੁਤ ਹੀ ਜਲਦ ਆਪਾਂ ਜਿਹੜੇ ਸਾਰੇ ਸਾਥੀ ਨੇ, ਚਾਹੇ ਉਹ ਕਹਿੰਦੇ ਨੇ ਸਕਰੂਟਨੀ ਕਰਾਓ, ਸਕਰੂਟਨੀ ਵੀ ਹੋਵੇਗੀ, ਨਿਯੁਕਤੀ ਪੱਤਰ ਨੇ, ਨਿਯੁਕਤੀ ਪੱਤਰ ਵੀ ਮਿਲੇਗਾ, ਚਾਹੇ 56, 58, 59, 56, ਜੋ ਜਿਹਦਾ ਜਿੱਥੇ ਨੰਬਰ ਹੁੰਦਾ 5994 ਦੇ ਹਿਸਾਬ ਨਾਲ ਸਾਰੇ ਹੀ ਸਾਥੀਆਂ ਨੂੰ ਜਿਹੜਾ ਹੈਗਾ ਨਿਯੁਕਤੀ ਪੱਤਰ ਮਿਲਣਗੇ। ਸਾਰੇ ਸਾਥੀ ਬੜੀ ਜਲਦੀ ਸਕੂਲਾਂ ਦੇ ਵਿੱਚ ਆਉਣਗੇ।
ਹਾਂਜੀ ਸਾਥੀਓ, ਆਪਣੇ ਕੁਲਵਿੰਦਰ ਸਾਮਾ ਜੀ ਨੇ ਤੁਹਾਨੂੰ ਸਾਰੀ ਗੱਲਬਾਤ ਦੱਸ ਦਿੱਤੀ ਗਈ ਹੈ ਕਿ ਜਿਹੜਾ ਫਾਈਲਾਂ ਦੇ ਵਿੱਚ ਆਪਾਂ ਨੂੰ ਉਲਝਾਇਆ ਗਿਆ ਹੈ, ਉਹ ਤੁਹਾਨੂੰ ਪਤਾ ਹੈ ਕਿ ਕਿੰਨਾ ਸਮਾਂ ਹੋ ਗਿਆ ਹੈ ਆਪਾਂ ਨੂੰ ਫਾਈਲਾਂ ਦੇ ਵਿੱਚ ਹੀ ਉਲਝਾਇਆ ਗਿਆ ਹੈ। ਸਾਥੀਓ, ਸ਼ਾਇਦ ਕਿਤੇ ਨਾ ਕਿਤੇ ਆਪਣੇ ਕੋਲ ਗਲਤੀ ਇਹ ਹੋ ਗਈ ਹੈ ਕਿ ਜਿਹੜਾ ਆਪਣਾ ਸਹੀ ਤਰੀਕੇ ਨਾਲ ਆਪਾਂ ਸਹੀ ਥਾਂ ਦਬਾਅ ਨਹੀਂ ਬਣਾ ਪਾਏ। ਸਾਥੀਓ, ਰਾਤੀ ਵੀ ਤੁਹਾਨੂੰ ਕਿਹਾ ਸੀ ਕਿ ਜਿਹੜਾ ਸਿੱਖਿਆ ਮਹਿਕਮੇ ਦਾ ਜਿਹੜਾ ਸਿਰਮੌਰ ਕੰਮ ਹੈ, ਉਹ ਇਸ ਟਾਈਮ ਸਿੱਖਿਆ ਮੰਤਰੀ ਜੀ ਦੇ ਅੰਡਰ ਹੈ। ਜਿੰਨੀ ਦੇਰ ਆਪਾਂ ਉਹਨਾਂ ਤੇ ਦਬਾਅ ਨਹੀਂ ਪਾਉਂਦੇ, ਉਹਨਾਂ ਦੇ ਉੱਥੇ ਏਰੀਏ ਦੇ ਵਿੱਚ ਜਾ ਕੇ, ਉਹਨਾਂ ਦੇ ਦਰਵਾਜ਼ੇ ਦੇ ਅੱਗੇ ਖੜ੍ਹ ਕੇ, ਉਹਨਾਂ ਦਾ ਦਰਵਾਜ਼ਾ ਖੋਲ੍ਹ ਕੇ ਉਹਨਾਂ ਨੂੰ ਦੱਸਦੇ ਨਹੀਂ ਕਿ ਸਾਡਾ ਫਾਈਲਾਂ ਦਾ ਜਿਹੜਾ ਵਰਕ ਏ, ਉਹ ਤੁਹਾਡੇ ਥਰੂ ਹੀ ਪੂਰਾ ਹੋਣਾ ਹੈ, ਸਾਥੀਓ, ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਆਪਣਾ ਕੰਮ ਸਿਰੇ ਚੜ੍ਹੇਗਾ। ਇਸ ਲਈ ਸਾਥੀਓ, ਸਿਆਣੇ ਕਹਿੰਦੇ ਨੇ ਕਿ ਬੰਦ ਕਰ ਠੱਕ ਠੱਕ, ਬੰਦ ਕਰ ਠੱਕ ਠੱਕ, ਹੋਣਾ ਆਰਜ਼ੂ ਨੂੰ ਸ਼ੱਕ, ਮਾਰੀਂ ਇੱਕੋ ਡੂੰਘਾ ਟੱਕ, ਤੂੰ ਜਰਾ ਸਵਾਰ ਕੇ। ਸੋ ਸਾਥੀਓ, ਗੱਲ ਨੂੰ ਸਮਝੋ, ਜਿਹੜਾ ਆਪਾਂ ਧਰਨਾ ਆਉਣ ਵਾਲੇ ਸਮੇਂ ਦੇ ਵਿੱਚ ਰੱਖਣਾ ਹੈ, ਸ਼ਾਇਦ ਉਹ ਗੁਪਤ ਐਕਸ਼ਨ ਹੀ ਹੋਵੇ, ਗੁਪਤ ਐਕਸ਼ਨ ਤੋਂ ਹੀ ਸ਼ੁਰੂ ਕੀਤਾ ਜਾਵੇ। ਇਸ ਲਈ ਸਾਥੀਓ, ਤਿਆਰ ਬਰ ਤਿਆਰ ਰਹੋ, ਕਿਉਂਕਿ ਧਰਨੇ ਤੋਂ ਬਿਨਾਂ ਮੈਨੂੰ ਲੱਗਦਾ ਕੰਮ ਨਿਕਲਣਾ ਨਹੀਂ। ਤੇ ਧਰਨਾ ਵੀ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਲੱਗਣਾ ਹੈ। ਜੇਕਰ ਤੁਸੀਂ ਘਰਾਂ ਦੇ ਵਿੱਚ ਬੈਠੇ ਰਹੇ, ਆਉਣ ਵਾਲੇ ਦਿਨ ਕਈਆਂ ਦੀ ਆਸ ਹੈ ਕਿ ਨਵੇਂ ਸੈਸ਼ਨ ਦੇ ਵਿੱਚ ਜੁਆਇਨ ਕਰਾਂਗੇ। ਅਸੀਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਨਵੇਂ ਸੈਸ਼ਨ ਤੋਂ ਪਹਿਲਾਂ ਤੁਹਾਨੂੰ ਜੁਆਇਨ ਕਰਾਵਾਂਗੇ। ਪਰ ਜੇਕਰ ਤੁਸੀਂ ਘਰਾਂ ਦੇ ਵਿੱਚ ਬੈਠੇ ਹੀ ਨੀਂਦ ਦੇ ਵਿੱਚ ਸੁਪਨੇ ਦੇਖਦੇ ਰਹੇ, ਸਿਆਣੇ ਸੱਚ ਹੀ ਕਹਿੰਦੇ ਨੇ, ਨੀਂਦ 'ਚ ਵੇਖੇ ਸੁਪਨੇ ਸਦਾ ਅਧੂਰੇ ਹੁੰਦੇ ਨੇ, ਖੁੱਲ੍ਹੀ ਅੱਖ ਨਾਲ ਵੇਖੇ ਸੁਪਨੇ ਸਦਾ ਪੂਰੇ ਹੁੰਦੇ ਨੇ। ਜੇ ਨੀਂਦ ਦੇ ਵਿੱਚ ਤੁਸੀਂ ਸੁਪਨੇ ਦੇਖਦੇ ਰਹੇ, ਸ਼ਾਇਦ ਉਹ ਸੁਪਨਾ ਸਵੇਰ ਉੱਠੋਗੇ, ਉਹ ਸੁਪਨਾ ਹੀ ਹੋਵੇਗਾ। ਜੇ ਖੁੱਲ੍ਹੀ ਅੱਖ ਨਾਲ ਸੁਪਨਾ ਦੇਖੋਗੇ, ਸਿੱਖਿਆ ਮੰਤਰੀ ਜੀ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖੋਗੇ, ਸਵਾਲ ਕਰੋਗੇ ਉਹਨਾਂ ਨੂੰ ਕਿ ਸਾਡਾ ਫਾਈਲਾਂ ਦਾ ਜਿਹੜਾ ਵਰਕ ਹੈ ਉਹ ਕਿਉਂ ਨਹੀਂ ਪੂਰਾ ਹੋ ਰਿਹਾ, ਉਹ ਕੰਮ ਤਾਂ ਹੀ ਹੋਵੇਗਾ ਜੇਕਰ ਆਪਾਂ ਇਕੱਠੇ ਹੋ ਕੇ ਇੱਕ ਇਕੱਠ ਦੇ ਰੂਪ ਦੇ ਵਿੱਚ ਉੱਥੇ ਪਹੁੰਚਾਂਗੇ।
ਇਸ ਲਈ ਸਾਥੀਓ, ਤਿਆਰ ਬਰ ਤਿਆਰ ਰਹੋ। ਅਸੀਂ ਡਿਪਟੀ ਸਾਹਿਬ ਜੀ ਨਾਲ ਵੀ ਗੱਲਬਾਤ ਕਰ ਲਈਏ ਕਿ ਜਿਹੜੇ ਅੱਜ ਦੀ ਮੀਟਿੰਗ ਦੇ ਵਿੱਚ ਸਾਨੂੰ ਕੋਈ ਸੰਤੁਸ਼ਟੀ ਨਹੀਂ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਚਾਹੇ ਧਰਨਾ ਰੱਖਣਾ ਪਏ, ਚਾਹੇ ਸ਼ਾਇਦ ਫਿਰ ਲੱਗਦਾ ਵੀ ਮੀਟਿੰਗਾਂ ਦਾ ਕੋਈ ਦੌਰ ਚੱਲੇ, ਉਹ ਅਸੀਂ ਕਰਨ ਲਈ ਤਿਆਰ ਬਰ ਤਿਆਰ ਹਾਂ, ਚਾਹੇ ਧਰਨਾ ਏ, ਚਾਹੇ ਮੀਟਿੰਗਾਂ ਨੇ। ਇਸ ਲਈ ਸਾਥੀਓ, ਤੁਹਾਡੇ ਜਿਹੜੇ ਇਕੱਠ ਦੀ ਤੇ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸਾਨੂੰ।
ਸਾਥੀਓ, ਇੱਕ ਤੁਹਾਨੂੰ ਗੱਲਬਾਤ ਕਰ ਦਿੰਦੇ ਆ। ਕੁਛ ਨਾ ਬੱਚੇ ਫਿਰ ਵਾਰ ਮੈਂ ਕਮੈਂਟ ਪੜ੍ਹ ਰਿਹਾ, ਸਕਰੂਟਨੀ ਦੀ ਗੱਲ ਕਰ ਰਹੇ ਨੇ। ਸਾਥੀਓ, ਮੈਂ ਤੁਹਾਨੂੰ ਵਾਰ-ਵਾਰ ਗੱਲ ਸਮਝਾ ਰਿਹਾ, ਗੱਲ ਫਾਈਲਾਂ ਦੀ ਅੰਦਰ ਕੋਈ ਸਕਰੂਟਨੀ ਦੀ ਕੋਈ ਇਸ ਤਰ੍ਹਾਂ ਦੀ ਗੱਲ ਆਈ ਨਹੀਂ ਅੱਗੇ। ਸਕਰੂਟਨੀ ਜਿਹੜਾ ਤੁਹਾਨੂੰ ਕੋਈ ਝੂਠੇ ਦਾਅਵੇ ਕਰ ਰਹੇ ਨੇ। ਕੱਲ੍ਹ ਮੈਨੂੰ ਕੁਝ ਬੱਚਿਆਂ ਦੇ ਪੇਰੈਂਟਸ ਦੇ ਫੋਨ ਆਏ ਸੀਗੇ, ਉਹਨਾਂ ਦੇ ਮਨਾਂ ਵਿੱਚ ਵਹਿਮ ਪਾਲਿਆ ਜਾ ਰਿਹਾ ਸੀਗਾ ਕਿ ਸ਼ੁੱਕਰਵਾਰ ਨੂੰ ਸਕਰੂਟਨੀ ਹੋਣ ਜਾ ਰਹੀ ਹੈ। ਐਦਾਂ ਦਾ ਸਾਥੀਓ ਕੁਛ ਨਹੀਂ ਹੈਗਾ ਅੰਦਰ, ਸਕਰੂਟਨੀ ਦਾ ਨਹੀਂ। ਪਹਿਲਾਂ ਉਹਨਾਂ ਨੇ ਫਾਈਲਾਂ ਦੇ ਵਿੱਚ ਹੀ ਉਲਝਾਇਆ, ਹਜੇ ਤੱਕ ਫਾਈਲਾਂ ਦੇ ਵਿੱਚ ਉਲਝਾਇਆ ਹੋਇਆ। ਜਿਹੜੇ ਤੁਹਾਨੂੰ ਕੁਝ ਸਾਥੀ ਕਹਿ ਰਹੇ ਸੀ ਫਾਈਲਾਂ ਆਪਣੀਆਂ ਬਿਲਕੁਲ ਓਕੇ ਨੇ, ਤਿੰਨੇ ਫਾਈਲਾਂ ਆ ਚੁੱਕੀਆਂ ਨੇ, ਫਾਈਲਾਂ 'ਚ ਕੁਛ ਨਹੀਂ ਹੈਗਾ ਜਾਂ ਕੁਛ ਹੈਗਾ ਇੱਦਾਂ ਹੈ। ਇਹ ਸਾਥੀਓ ਕੁੱਲ ਮਿਲਾ ਕੇ ਪ੍ਰੈਸ਼ਰ ਦੀ ਗੱਲ ਹੈਗੀ ਹੈ। ਮੈਂ ਤੁਹਾਨੂੰ ਫਿਰ ਕਹਿ ਰਿਹਾ, ਫਾਈਲਾਂ 'ਚ ਭਾਵੇਂ ਕੁਛ ਹੈਗਾ ਤੇ ਭਾਵੇਂ ਨਹੀਂ ਹੈਗਾ, ਨਾ ਮੈਂ ਵੇਖੀਆਂ, ਨਾ ਇਹਨਾਂ ਨੇ ਵੇਖੀਆਂ, ਨਾ ਉਹਨਾਂ ਨੇ ਵੇਖੀਆਂ। ਆਪਾਂ ਨੂੰ ਨਹੀਂ ਪਤਾ ਫਾਈਲਾਂ ਦੇ ਵਿੱਚ ਕੀ ਹੈਗਾ, ਕਿ ਵਾਕਈ ਇਹ ਕੁਛ ਹੈਗਾ। ਇਹ ਇਕੱਠ ਦੇ ਰੂਪ ਦੇ ਵਿੱਚ ਹੋਣਾ ਹੈ। ਅਸੀਂ ਕਹਿੰਦੇ ਸਾਡੇ ਵੱਲੋਂ ਫਾਈਲਾਂ ਓਕੇ ਨੇ, ਉਹ ਲੈ ਓਕੇ ਇਸ ਤਰ੍ਹਾਂ ਨੇ ਵੀ ਅਸੀਂ ਕਹਿੰਦੇ ਸਾਡੇ ਵੱਲੋਂ ਫਾਈਲਾਂ ਓਕੇ ਨੇ, ਕਿਉਂਕਿ ਸਾਨੂੰ ਜਾਣ ਬੁੱਝ ਕੇ ਜਿਹੜਾ ਹੈਗਾ ਲਮਕਾਇਆ ਜਾ ਰਿਹਾ। ਜਿੰਨੀ ਜਲਦੀ ਆਪਾਂ ਉੱਥੇ ਪਹੁੰਚਾਂਗੇ, ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਧਰਨਾ ਲਗਾਵਾਂਗੇ, ਓਨੀ ਛੇਤੀ ਤੁਹਾਡਾ ਕੰਮ ਦਿਨਾਂ ਦੇ ਵਿੱਚ ਹੋਊਗਾ, ਇਹ ਤੁਹਾਡੇ ਨਾਲ ਵਾਅਦਾ ਹੈ। ਇੱਕ ਸਾਥੀਓ, ਤੁਹਾਨੂੰ ਇੱਕ ਅਪੀਲ ਕਰ ਦਿੰਦੇ ਹਾਂ, ਜਿਹੜਾ ਤੁਹਾਡੇ ਨਾਲ ਇੱਕ ਖਾਤਾ ਸ਼ੇਅਰ ਕੀਤਾ ਗਿਆ ਸੀਗਾ ਇਹ ਜਸਵਿੰਦਰ ਸਿੰਘ ਦੇ ਨਾਂ ਤੇ, ਉਸ ਖਾਤੇ ਦੇ ਵਿੱਚ ਸਾਥੀਓ ਫੰਡ ਦਾ ਜਿਹੜਾ ਸਹਿਯੋਗ ਜ਼ਰੂਰ ਕਰੋ। ਤੇ ਜਿਹੜੇ ਸਾਥੀ ਇੱਕ ਆਪਣੇ ਸਾਥੀ ਜਿਹੜੇ ਲੱਗ ਚੁੱਕੇ ਨੇ 5994 ਪਹਿਲੀ ਲਿਸਟ ਦੇ ਵਿੱਚ, ਉਹਨਾਂ ਸਾਥੀਆਂ ਨੂੰ ਵੀ ਅੱਜ ਸਾਡੇ ਵੱਲੋਂ, ਅੱਜ ਤੱਕ ਅਸੀਂ ਉਹਨਾਂ ਨੂੰ ਫੰਡ ਦੇ ਲਈ ਕਦੇ ਲਾਈਵ ਦੇ ਵਿੱਚ ਜਾਂ ਕਦੇ ਵੀ ਰਿਕੁਐਸਟ ਨਹੀਂ ਕੀਤੀ। ਅੱਜ ਲਾਈਵ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ, ਜਿਹੜੇ ਸਾਥੀ ਜੋਬ ਕਰ ਰਹੇ ਨੇ 5994 ਦੇ ਵਿੱਚ, ਚਾਹੇ ਸਾਥੀ ਸਾਡੇ 6635 ਵਿੱਚ ਨੇ, ਚਾਹੇ ਸਾਡੇ ਸਾਥੀ 2364 ਵਿੱਚ ਨੇ, ਉਹਨਾਂ ਨੂੰ ਵੀ ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਥੀਓ, ਜਿਹੜਾ ਜਸਵਿੰਦਰ ਸਿੰਘ ਦੇ ਨਾਂ ਤੇ ਖਾਤਾ ਗਰੁੱਪਾਂ ਦੇ ਵਿੱਚ ਸ਼ੇਅਰ ਕੀਤਾ, ਉਹਦੇ ਦੇ ਵਿੱਚ ਵੱਧ ਤੋਂ ਵੱਧ ਫੰਡ ਪਾਓ, ਤਾਂ ਜੋ ਅਸੀਂ ਤੁਹਾਨੂੰ ਰੁਜ਼ਗਾਰ ਦੀ ਥਾਂ ਤੇ ਪਹੁੰਚਾਇਆ। ਅਸੀਂ ਤੁਹਾਡੇ ਲਈ ਦਿਨ ਰਾਤ ਇੱਕ ਕੀਤਾ, ਤੁਹਾਡੇ ਨਾਲ ਖੜ੍ਹੇ। ਅੱਜ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਸਾਡੇ ਨਾਲ ਖੜ੍ਹੋ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਫਿਰ ਉੱਥੇ ਮੋਰਚਾ ਲਗਾਉਣ ਜਾ ਰਹੇ ਹਾਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ। ਇਹ ਫੰਡ ਤੋਂ ਬਿਨਾਂ ਹੈਗਾ, ਅਸੀਂ ਇਹ ਜਿਹੜਾ ਹੈਗਾ ਧਰਨਾ ਜਿਹੜਾ ਨਹੀਂ ਲਗਾ ਸਕਦੇ, ਸਾਨੂੰ ਇਹ ਕਮੀਆਂ ਮਹਿਸੂਸ ਹੁੰਦੀਆਂ ਨੇ, ਉੱਥੇ ਜਾ ਕੇ ਵਿੱਤੀ ਸੰਕਟ ਪੈਦਾ ਹੁੰਦਾ ਹੈ। ਇਸ ਕਰਕੇ ਸਾਥੀਓ, ਜਿਹੜਾ ਤੁਸੀਂ ਸਾਡਾ ਜਿਹੜਾ ਸਹਿਯੋਗ ਜ਼ਰੂਰ ਕਰੋ, ਤਾਂ ਜੋ ਅਸੀਂ ਇਹ ਧਰਨਾ ਜਿਹੜਾ ਚਲਾ ਸਕੀਏ, ਜਿਹੜਾ ਆਪਦਾ ਰੁਜ਼ਗਾਰ ਹੈਗਾ ਜਿਹੜਾ ਸਾਥੀਓ ਜਲਦੀ ਪੂਰਾ ਕਰ ਸਕੀਏ।
ਹਾਂਜੀ ਸਾਥੀਓ, ਇੱਕ ਗੱਲ ਇਹ ਹੈ ਕਿ ਜਦੋਂ ਵੀ ਆਪਾਂ ਪ੍ਰੋਟੈਸਟ ਲਾਉਣਾ ਹੈ, ਉੱਥੇ ਥੋੜ੍ਹਾ ਜਿਹਾ ਨਾ ਦਿਮਾਗ ਦੇ ਵਿੱਚ ਵਧੀਆ ਸੋਚ ਬਣਾ ਕੇ ਆਇਆ ਜੇ ਕਿ 5 ਤੇ 700 ਜਾਂ 1000 ਜਾਂ 1200 ਦੀ ਲਿਸਟ ਆਪਾਂ ਬਿਲਕੁਲ ਨਹੀਂ ਲੈਣੀ। ਆਪਾਂ ਜਿਹੜੀ ਲਿਸਟ ਲੈਣੀ ਏ, ਉਹ ਪੂਰੀ ਵੱਡੀ ਲੈਣੀ ਏ, ਚਾਹੇ ਪਹਿਲਾਂ ਸਕਰੂਟਨੀ ਹੋਵੇ।
ਕਈਆਂ ਦੇ ਦਿਮਾਗ ਦੇ ਵਿੱਚ ਇਹ ਕਿ ਇਹ 500, 700 ਦੀ ਲਿਸਟ ਲੈਣ ਨੂੰ ਫਿਰਦੇ ਨੇ। ਆਪਾਂ ਸਾਥੀਓ, ਚਾਹੇ ਸਕਰੂਟਨੀ ਪਹਿਲਾਂ ਹੋਵੇ, ਆਪਾਂ ਪੂਰਾ ਕੰਮ ਜਿਹੜਾ ਮੁਕੰਮਲ ਕਰਕੇ, ਸਕਰੂਟਨੀ ਚਾਹੇ ਪਹਿਲਾਂ ਹੋਵੇ, ਜਿਵੇਂ ਅਗਾਂਹ ਡਿਪਾਰਟਮੈਂਟ ਦਾ ਜਿਵੇਂ ਵੀ ਪ੍ਰੋਸੈਸ ਹੁੰਦਾ ਹੈ, ਆਪਾਂ ਪੂਰਾ ਵੱਡੀ ਲਿਸਟ ਲਵਾਂਗੇ ਤਾਂ ਕਿ ਜਿਹੜੇ ਸਾਥੀਆਂ ਨੂੰ ਬਾਅਦ ਦੇ ਵਿੱਚ ਕੋਈ ਔਖਿਆਈ ਨਾ ਹੋਵੇ। ਇਸ ਲਈ ਸਾਥੀਓ, ਲੜਨਾ ਤਾਂ ਪੈਣਾ ਹੀ ਹੈ। ਜ਼ਿੰਦਗੀ ਸੰਗਰਾਮ ਹੈ, लड़ना इसे पड़ेगा। जो लड़ नहीं पाएगा, आगे बढ़ नहीं पाएगा। ਇਸ ਲਈ ਸਾਥੀਓ, ਤਿਆਰ ਬਰ ਤਿਆਰ ਰਹੋ। ਗੁਸਤਾਖੀ ਦੀ ਮਾਫੀ। ਧੰਨਵਾਦ ਜੀ।